ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਸਾਬਕਾ ਮੁੱਖ ਮੰਤਰੀ Captain Amarinder Singh ਜਿਹੜੇ ਕਿ ਹੁਣ ਬੀਜੇਪੀ ਦੇ ਵਿੱਚ ਚਲੇ ਗਏ ਨੇ, ਉਹਨਾਂ ਨੇ ਹਾਲ ਫਿਲਹਾਲ ਦੇ ਵਿੱਚ ਇੱਕ ਬਿਆਨ ਦਿੱਤਾ ਹੈ। ਮੋਗਾ ਵਿੱਚ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਂ ਬਠਿੰਡਾ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜਾ ਰੈਲੀ 'ਚ ਇੱਕ ਬਿਆਨ ਦਿੱਤਾ ਸੀ ਕਿ ਨਸ਼ੇ ਦਾ ਲੱਕ ਤੋੜ ਦਵਾਂਗੇ, ਉਹ ਬਿਆਨ ਦਾ ਮਤਲਬ ਇਹ ਨਹੀਂ ਸੀ ਕਿ ਮੈਂ ਪੂਰੇ ਤਰੀਕੇ ਦੇ ਨਾਲ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀਗੀ। Captain Amarinder Singh ਦੇ ਇਸ ਬਿਆਨ ਨੇ ਇਸ ਟਾਈਮ ਸੁਰਖੀਆਂ ਬਟੋਰੀਆਂ ਹੋਈਆਂ ਨੇ ਔਰ ਉਹਨੇ ਕਾਫੀ ਹਲਚਲ ਮਚਾਈ ਹੋਈ ਹੈ। ਖਾਸ ਤੌਰ ਤੇ ਸਿਆਸੀ ਵਿਹੜੇ ਦੇ ਵਿੱਚ ਇਹ ਬਿਆਨ ਜਿਹੜਾ ਹੈ ਉਹ ਬੜੇ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਹੈ, ਕਿਉਂਕਿ ਲੱਕ ਤੋੜ ਦਵਾਂਗਾ ਦਾ ਮਤਲਬ ਕੀ ਹੈ, ਇਸ ਚੀਜ਼ ਨੂੰ ਲੈ ਕੇ ਇਸ ਟਾਈਮ ਖੁਸਰ ਪੁਸਰ ਜਿਹੜੀ ਸ਼ੁਰੂ ਹੋ ਗਈ ਹੈ, ਗੱਲਾਂ ਬਾਤਾਂ ਸ਼ੁਰੂ ਹੋ ਗਈਆਂ। ਕਿਉਂਕਿ ਪੋਲੀਟੀਕਲ ਜੇ Politics ਦੀ ਗੱਲ ਕਰੀਏ ਜਾਂ ਫਿਰ ਆਮ ਤੌਰ ਤੇ ਆਮ ਭਾਸ਼ਾ ਦੀ ਗੱਲ ਕਰੀਏ ਤੇ ਆਮ ਭਾਸ਼ਾ 'ਚ ਕਈ ਵਾਰੀ ਕਿਸੇ ਗੱਲ ਦਾ ਮਤਲਬ ਕੁਝ ਹੋਰ ਹੁੰਦਾ ਹੈ, ਪਰ ਜੇ ਉਹਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਦੇਖਿਆ ਜਾਏ ਜਾਂ ਸਿਆਸੀ ਤਰੀਕੇ ਦੇ ਨਾਲ ਦੇਖਿਆ ਜਾਏ, ਸਿਆਸਤ ਦੀਆਂ ਅੱਖਾਂ ਨਾਲ ਦੇਖਿਆ ਜਾਏ, ਤਾਂ ਉਸੇ ਗੱਲ ਦਾ ਮਤਲਬ ਕੁਝ ਹੋਰ ਹੁੰਦਾ ਹੈ। ਜਿਵੇਂ ਕਿ ਕਦੀ ਵੀ ਕਿਸੇ ਵੀ ਪੇਸ਼ੇ ਦੇ ਵਿੱਚ ਤੁਸੀਂ ਜਾਓ ਤਾਂ ਕਿਸੇ ਗੱਲ ਦਾ ਮਤਲਬ ਕੁਝ ਹੋਰ ਹੁੰਦਾ ਹੈ, ਆਮ ਜ਼ਿੰਦਗੀ 'ਚ ਉਹਦਾ ਮਤਲਬ ਕੁਝ ਹੋਰ ਹੁੰਦਾ ਹੈ। ਐਸੇ ਤਰੀਕੇ ਦੇ ਨਾਲ ਲੋਕ ਇਸ ਨੂੰ ਇਸ ਬਿਆਨ ਨੂੰ ਅੱਜ ਕੱਲ੍ਹ ਦੇਖ ਰਹੇ ਨੇ। Captain Amarinder Singh ਨੇ ਇਹ ਕਿਹਾ ਕਿ ਮੈਂ ਨਸ਼ੇ ਦਾ ਲੱਕ ਤੋੜ ਦਊਂਗਾ ਤੇ ਉਸ ਵਕਤ ਉਹਨਾਂ ਨੇ ਆਪਣੇ ਹੱਥ ਵਿੱਚ ਗੁਟਕਾ ਸਾਹਿਬ ਫੜਿਆ ਹੋਇਆ ਸੀ, ਪਰ ਇਸ ਤੇ ਵਿਰੋਧੀਆਂ ਨੇ ਵੀ ਆਪਣੀ ਜਿਹੜੀ ਹੈਗੀ ਹੈ ਪੱਖ ਰੱਖਣਾ ਸ਼ੁਰੂ ਕਰ ਦਿੱਤਾ ਹੈ ਔਰ ਵਿਰੋਧੀਆਂ ਦਾ ਕਹਿਣਾ ਹੈ ਕਿ Captain Amarinder Singh ਜਿਹੜੇ ਨੇ ਉਹ ਸਹੂਲਤ ਦੇ ਨਾਲ ਗੱਲ ਕਰਦੇ ਨੇ, ਜਦੋਂ ਉਹਨਾਂ ਨੂੰ ਜਿਸ ਤਰੀਕੇ ਦੀ ਸਹੂਲਤ, ਸਿਆਸੀ ਸਹੂਲਤ ਲੱਗਦੀ ਹੈ, ਉਹ ਉਸੇ ਤਰੀਕੇ ਦੇ ਨਾਲ ਗੱਲ ਕਰਦੇ ਨੇ। ਐਸੇ ਨੂੰ ਲੈ ਕੇ ਅਸੀਂ ਇਸ ਉਹਨਾਂ ਦੇ ਬਿਆਨ ਤੇ ਪ੍ਰਤੀਕਿਰਿਆ ਲੈਣ ਵਾਸਤੇ, ਰਿਐਕਸ਼ਨ ਲੈਣ ਵਾਸਤੇ ਅਸੀਂ ਆਮ ਆਦਮੀ ਪਾਰਟੀ ਦੇ ਲੀਡਰ ਬਲਤੇਜ ਪੰਨੂ ਹੋਰਾਂ ਨਾਲ ਗੱਲਬਾਤ ਕੀਤੀ ਹੈ। ਆਓ ਸੁਣੀਏ ਉਹਨਾਂ ਨੇ ਕੀ ਕਿਹਾ। ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਲੀਡਰ ਬਲਤੇਜ ਪੰਨੂ ਨੇ, ਜਿਹੜੇ ਕਿ ਜਿਹੜਾ ਸਰਕਾਰ ਨੇ ਸ਼ੁਰੂ ਕੀਤੀ ਹੈ ਨਸ਼ਾ ਛੁਡਾਊ ਮੁਹਿੰਮ, ਉਹਦੇ ਆਗੂ ਹੋ ਕੇ ਨਿੱਤਰ ਰਹੇ ਨੇ ਔਰ ਉਹਨਾਂ ਨੇ ਇਸ ਤੇ ਬਹੁਤ ਕੰਮ ਵੀ ਕੀਤਾ ਹੈ। ਪਰ ਹੁਣ ਮੋਗਾ ਰੈਲੀ ਦੇ ਵਿੱਚ ਬੀਜੇਪੀ ਲੀਡਰ ਜਿਹੜੇ ਕਿ Captain Amarinder Singh ਪਹਿਲੇ ਕਾਂਗਰਸ ਵਿੱਚ ਹੁੰਦੇ ਸੀਗੇ, ਉਹਨਾਂ ਨੇ ਤੇ ਸਾਬਕਾ ਮੁੱਖ ਮੰਤਰੀ ਵੀ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਰੈਲੀ ਦੇ ਵਿੱਚ ਜਾ ਕੇ ਕਿ ਮੈਂ ਜਿਹੜੀ ਗੱਲ ਕਹੀ ਸੀ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਬਠਿੰਡੇ ਦੇ ਵਿੱਚ ਕਿ ਨਸ਼ੇ ਦਾ ਮੈਂ ਲੱਕ ਤੋੜ ਦੂੰਗਾ, ਉਹਦੇ ਵਿੱਚ ਮੈਂ ਨਹੀਂ ਸੀ ਕਿਹਾ ਕਿ ਉਹ ਪੂਰੀ ਤਰ੍ਹਾਂ ਖਤਮ ਕਰ ਦੂੰਗਾ, ਇਰੈਡੀਕੇਟ ਕਰ ਦੂੰਗਾ, ਮੈਂ ਤਾਂ ਇਹ ਕਿਹਾ ਸੀ ਉਹਦਾ ਲੱਕ ਤੋੜ ਦੂੰਗਾ। ਪੰਨੂ ਸਾਹਿਬ, ਤੁਹਾਡੀ ਸਮਝ ਦੇ ਮੁਤਾਬਿਕ ਜਿਹੜਾ ਲੱਕ ਤੋੜ ਦੂੰਗਾ ਸ਼ਬਦ ਹੈਗਾ ਪੰਜਾਬੀ ਦਾ, ਉਹਦਾ ਮਤਲਬ ਕੀ ਹੁੰਦਾ ਹੈ ਔਰ ਤੁਸੀਂ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਿਆਨ ਜਾਂ ਜਿਹੜੇ ਪੰਜਾਬੀ ਦੇ ਮੁਹਾਵਰੇ ਅਖਾਣ ਹੁੰਦੇ ਨੇ, ਹਰੇਕ ਕੋਈ ਆਪਣੇ ਤਰੀਕੇ ਦੇ ਨਾਲ ਉਹਦਾ ਜਿਹੜਾ ਉਹ ਮਤਲਬ ਕੱਢ ਲੈਂਦਾ।
ਜੀ।
ਜਦੋਂ ਕੋਈ ਜਿਹੜਾ ਜੀ ਮੌਕਾ ਪ੍ਰਸਤ ਆਗੂ ਹੋਵੇ ਤਾਂ ਉਹ ਆਪਣੇ ਤਰੀਕੇ ਦੇ ਨਾਲ ਉਹਦਾ ਮਤਲਬ ਕੱਢੂਗਾ।
ਹੂੰ
ਜੇ ਸਿਆਸਤ ਦੇ ਵਿੱਚ ਆਪਾਂ ਦੇਖਣਾ ਹੋਵੇ ਤਾਂ ਮੇਰਾ ਖਿਆਲ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੋਂ ਵੱਡਾ ਕੋਈ ਮੌਕਾ ਪ੍ਰਸਤ ਆਗੂ ਜਿਹੜਾ ਉਹ ਲੱਭ ਸਕਣਾ ਔਖਾ ਕਿਹਾ ਜਾ ਸਕਦਾ। ਕੋਈ ਅੱਧੀ ਕੁ ਦਰਜਨ ਥਾਵਾਂ ਜਿਹੜੀਆਂ ਜੀ ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ ਬਦਲੀਆਂ ਨੇ। ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਕਿ ਲੋਕਾਂ ਨੂੰ ਮੂਰਖ ਬਣਾ ਕੇ ਸਤਾਰਾਂ ਦੇ ਵਿੱਚ ਬਣੀ ਜਿਹੜੀ ਸਰਕਾਰ ਸੀ, ਕਹਿਣ ਨੂੰ ਉਹ ਕਾਂਗਰਸ ਦੇ ਮੁੱਖ ਮੰਤਰੀ ਸੀ, ਅਸਲ ਦੇ ਵਿੱਚ ਤਾਂ ਭਾਜਪਾ ਦੇ ਹੀ ਮੁੱਖ ਮੰਤਰੀ ਸੀਗੇ। ਹੁਣ ਵੀ ਭਾਜਪਾ ਦਾ ਜਿਹੜਾ ਕਾਂਗਰਸੀ ਵਿੰਗ ਹੈ ਉਹਦਾ ਹੀ ਉਹਨੂੰ ਹੀ ਹੈੱਡ ਕਰ ਰਹੇ ਨੇ ਇੱਕ ਕਿਸਮ ਦੇ ਨਾਲ ਉਹ।
ਜੀ। ਹੂੰ
ਤਾਂ ਉਹਨਾਂ ਦਾ ਇਹ ਕਹਿ ਦੇਣਾ ਕਿ ਮੈਂ ਖਤਮ ਕਰਨ ਵਾਲੀ ਗੱਲ ਹੀ ਨਹੀਂ ਸੀ ਕਹੀ।
ਹੂੰ
ਕੀ ਤੁਸੀਂ ਵੀਹ ਸੌ ਸਤਾਰਾਂ ਦੀਆਂ ਚੋਣਾਂ ਦੇ ਦੌਰਾਨ, ਕਿਉਂਕਿ ਹੁਣ ਜਿਹੋ ਜਿਹਾ ਯੁੱਗ ਹੈ, ਇਹ ਤਾਂ ਹੈ ਨਹੀਂਗਾ ਵੀ ਮੇਰਾ ਬਿਆਨ ਤੋੜ ਮਰੋੜ ਕੇ ਜਿਹੜਾ ਜੀ ਉਹ ਦਿੱਤਾ ਜਾਂ ਪੇਸ਼ ਕੀਤਾ, ਉਹ ਤਾਂ ਸਾਰੀਆਂ ਵੀਡੀਓਜ਼ ਪਈਆਂ ਨੇ ਜਿਹਦੇ ਵਿੱਚ ਉਹਨਾਂ ਨੇ ਚਾਰ ਹਫ਼ਤਿਆਂ ਦੇ ਵਿੱਚ ਲੱਕ, ਚਲੋ ਲੱਕ ਤੋੜਨ ਦੀ ਗੱਲ ਜਿਹੜੀ ਜੀ ਉਹ ਕਹਿ ਦਿੱਤੀ ਜਾਵੇ, ਲੱਕ ਕਿਹੜਾ ਤੋੜਿਆ ਉਹਨਾਂ ਨੇ, ਕਿਹੜੇ ਬੰਦੇ ਜਿਹੜੇ ਸੀਗੇ ਜੀ ਉਹ ਅਰੈਸਟ ਕੀਤੇ?
ਜੀ। ਜੀ। ਜੀ।
ਤੁਹਾਨੂੰ ਜੇ ਯਾਦ ਹੋਵੇ ਜਿਹੜਾ ਚਿੱਟੇ ਦੇ ਖਿਲਾਫ ਕਾਲਾ ਹਫ਼ਤਾ ਸੀ, ਤੁਸੀਂ ਉਹਦਾ ਪਾਰਟ ਰਹੇ ਹੋ, ਅਠਾਰਾਂ ਦੇ ਵਿੱਚ ਸੀਗਾ, ਜਦੋਂ ਕੈਪਟਨ ਸਾਹਿਬ ਨੂੰ ਮਿਲੇ ਵੀ, ਉਦੋਂ ਬਾਅਦ ਵੀ ਉਹ ਸਾਰਾ ਕੁਝ ਭੁੱਲ ਭੁਲਾ ਗਏ।
ਜੀ ਜੀ।
ਹੱਦ ਹੈ, ਹੱਦ ਹੈ ਇਸ ਗੱਲ ਦੀ ਕਿ ਬੰਦਾ ਜਿਹੜਾ ਸਤਾਰਾਂ ਦੇ ਵਿੱਚ ਗੁਟਕਾ ਸਾਹਿਬ ਦਾ ਸਹਾਰਾ ਲੈ ਕੇ ਸਹੁੰ ਚੁੱਕ ਕੇ ਜਿਹੜਾ ਜੀ ਆਇਆ, ਅੱਜ ਉਹ ਬਿਲਕੁਲ ਕੰਪਲੀਟ ਮੁੱਕਰ ਗਿਆ।
ਜੀ ਜੀ।
ਕੈਪਟਨ ਅਮਰਿੰਦਰ ਸਿੰਘ ਹੋਰੀ ਦੋ ਸਹੁੰਆਂ ਤੋਂ ਮੁੱਕਰੇ ਨੇ, ਇੱਕ ਉਹ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਮੁੱਕਰੇ ਨੇ, ਦੂਜੀ ਜਿਹੜੀ ਉਹਨਾਂ ਨੇ ਸੰਵਿਧਾਨਕ ਸਹੁੰ ਚੁੱਕੀ ਆ ਉਹ ਉਹਦੇ ਤੋਂ ਵੀ ਮੁੱਕਰੇ ਨੇ, ਕਿਉਂਕਿ ਉਹ ਫਾਈਲਾਂ ਅੱਜ ਵੀ ਕੈਪਟਨ ਅਮਰਿੰਦਰ ਸਿੰਘ ਦੇ ਕੋਲੇ ਨੇ ਨਾ, ਜਿਹੜੀਆਂ ਉਹ ਕੱਚ 'ਚ ਮਾਰ ਕੇ ਚੱਲੇ ਸੀ ਦਿੱਲੀ, ਵਿਆਹ ਨੇ ਮੇਰੇ ਮੰਤਰੀ ਜਿਹੜੇ ਕਰਪਸ਼ਨ ਕਰਦੇ ਨੇ, ਮੈਂ ਤਾਂ ਸੋਨੀਆ ਗਾਂਧੀ ਹੋਰਾਂ ਨੂੰ ਫਾਈਲਾਂ ਦੇਣ ਚੱਲਿਆ, ਉਹਦਾ ਕੀ ਬਣਿਆ ਫਾਈਲਾਂ ਦਾ?
ਹੂੰ ਜੀ। ਹੂੰ ਹੂੰ
ਇਹ ਸੰਵਿਧਾਨਕ ਸਹੁੰ ਦੀ ਜਿਹੜੀ ਆ ਉਹਨਾਂ ਨੇ ਬੇਅਦਬੀ ਇੱਕ ਕਿਸਮ ਦੇ ਨਾਲ ਜਿਹੜੀ ਉਹ ਕੀਤੀ ਆ ਜੀ। ਸਿਆਸਤ ਜਿਹੜੀ ਆ, ਸਿਆਸਤ ਇਸ ਟਾਈਪ ਦੀ ਤਾਂ ਨਹੀਂ ਜਿਹੜੀ ਉਹ ਹੋਣੀ ਚਾਹੀਦੀ, ਇੰਨਾ ਮੌਕਾ ਪ੍ਰਸਤ ਬੰਦੇ ਨੂੰ ਨਹੀਂ ਹੋਣਾ ਚਾਹੀਦਾ ਕਿ ਜਿਹੜੀਆਂ ਕਹੀਆਂ ਹੋਈਆਂ ਗੱਲਾਂ ਜੀ ਉਹ ਸਾਰੀਆਂ ਤੋਂ ਹੀ ਉਹਨਾਂ ਨੂੰ ਜਿਹੜਾ ਜੀ ਉਹ ਮੁੱਕਰ ਜਾਵੇ ਜੀ। ਮੈਂ ਤਾਂ ਕਹਿੰਦਾ ਇੱਕੋ ਗੱਲ ਦਾ ਜਵਾਬ ਦੇ ਦੇਣ ਜੀ, ਕਿਹਨੇ ਕਿਹਾ ਸੀ ਉਹਨਾਂ ਨੂੰ ਗੁਟਕਾ ਸਾਹਿਬ ਦੀ ਸਹੁੰ ਚੁੱਕਣ ਦੇ ਵਾਸਤੇ, ਤੇ ਜੇ ਉਹਨਾਂ ਨੇ ਚੁੱਕੀ ਤੇ ਕਿਉਂ ਚੁੱਕੀ, ਤੇ ਅੱਜ ਉਹ ਮੁੱਕਰ ਕਿਉਂ ਜਿਹੜਾ ਜੀ ਰਹੇ ਨੇ?
ਜੀ। ਹੂੰ
ਕੀ ਇਹ ਬੇਅਦਬੀ ਨਹੀਂ ਗੀ ਜੀ? ਇਹ ਵੀ ਬੇਅਦਬੀ ਹੈ ਜੀ।
ਜੀ ਜੀ ਜੀ। ਜਿਹੜੀ ਇੱਕ ਹੋਰ ਬਿਆਨ ਉਹਨਾਂ ਦਾ ਸਾਹਮਣੇ ਆਇਆ ਹੈ, ਕਹਿੰਦੇ ਜੀ ਜਿਹੜੀ ਬਿਕਰਮ ਮਜੀਠੀਆ ਨੂੰ ਲੈ ਕੇ ਆਲਰੇਡੀ ਫਾਈਲਾਂ ਜਿਹੜੀਆਂ ਹਾਈ ਕੋਰਟ ਦੇ ਵਿੱਚ ਚਲੇ ਗਈਆਂ ਸੀ, ਬੰਦ ਸੀਲਡ ਜਿਹੜੀਆਂ ਹੋ ਗਈਆਂ ਸੀਗੀਆਂ, ਉਹ ਜਿਹੜੀ ਇਨਵੈਸਟੀਗੇਸ਼ਨ ਦੀਆਂ ਸੀਗੀਆਂ, ਰਿਕਾਰਡ ਸੀਗੇ, ਉਹਦੇ ਬਾਵਜੂਦ ਆਮ ਆਦਮੀ ਪਾਰਟੀ ਨੇ ਦੁਬਾਰਾ ਤੋਂ ਜਿਹੜਾ ਉਹ ਇਹਦੀ ਇਨਵੈਸਟੀਗੇਸ਼ਨ ਦੀ ਗੱਲ ਕੀਤੀ ਜਾਂ ਉਹ ਸ਼ੁਰੂ ਕੀਤੀ। ਕਹਿੰਦੇ ਇਹ ਕੋਈ ਬਿਲਕੁਲ ਵੀ ਮਤਲਬ ਕਿ ਇਹ ਸਹੀ ਨਹੀਂ ਸੀਗਾ, ਕਿਸੇ ਵੀ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਇਨਵੈਸਟੀਗੇਸ਼ਨ, ਇੱਕ ਹੀ ਚੀਜ਼ ਦੀ ਇਨਵੈਸਟੀਗੇਸ਼ਨ ਦੋ ਵਾਰ ਨਹੀਂ ਹੋ ਸਕਦੀ, ਜਦੋਂ ਕਿ ਉਹਦੀਆਂ ਫਾਈਲਾਂ ਆਲਰੇਡੀ ਹਾਈ ਕੋਰਟ ਦੇ ਵਿੱਚ ਪਈਆਂ ਸੀਗੀਆਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੌਜੂਦਾ ਸਰਕਾਰ ਨੇ ਜਿਹੜੀਆਂ ਸੀਗੀਆਂ ਜੀ ਚੰਗੇ ਵਕੀਲ ਖੜੇ ਕਰਕੇ ਉਹ ਫਾਈਲਾਂ ਜਿਹੜੀਆਂ ਉਹ ਖੁਲਵਾਈਆਂ, ਰਾਜਜੀਤ ਵਾਲਾ ਮਾਮਲਾ ਉਹਦੇ ਵਿੱਚੋਂ ਹੀ ਆਇਆ ਨਾ ਜੀ, ਇਹਨਾਂ ਨੇ ਤਾਂ ਖੋਲੀਆਂ ਹੀ ਨਹੀਂ।
ਜੀ। ਹੂੰ।
ਇਹਨਾਂ ਦੇ ਦੌਰਾਨ ਹੀ ਮਲਾਈਦਾਰ ਮਹਿਕਮਿਆਂ ਦੇ ਉੱਤੇ ਰਾਜਜੀਤ ਰਿਹਾ।
ਜੀ।
ਇਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਫਾਈਲਾਂ ਦੇ ਵਿੱਚ ਕੀ ਲਿਖਿਆ ਹੋਇਆ ਜੀ। ਉਹ ਤਾਂ ਮੰਨ ਰਹੇ ਨੇ ਫਲਾਂ ਆਫੀਸਰ ਨੂੰ ਮੈਂ ਲੈ ਕੇ ਆਇਆ ਸੀ, ਕਿ ਉਹਨਾਂ ਆਫੀਸਰਸ ਨੇ ਕੈਪਟਨ ਸਾਹਿਬ ਦੇ ਨਾਲ ਇਹ ਗੱਲ ਸਾਂਝੀ ਨਹੀਂ ਸੀ ਕੀਤੀ ਕਿ ਰਾਜਜੀਤ ਵਰਗਾ ਜਿਹੜਾ ਜੀ ਉਹ ਇੱਕ ਮਗਰਮੱਛ ਜਿਹੜਾ ਉਹ ਅਸੀਂ ਬਿਠਾਇਆ ਹੋਇਆ ਫੋਰਸ ਦੇ ਵਿੱਚ, ਤੇ ਫਿਰ ਉਹਦੇ ਤੇ ਕੰਟਰੋਲ ਕੀ ਹੋਣਾ ਸੀਗਾ?
ਜੀ। ਹੂੰ। ਹੂੰ। ਹੂੰ।
ਕਿਹੜਾ ਐਕਸ਼ਨ ਇਹਨਾਂ ਨੇ ਉਹਦੇ ਉੱਤੇ ਜਿਹੜਾ ਜੀ ਉਹ ਲਿਆ? ਜਾਂ ਤਾਂ ਜੇ ਇਨਵੈਸਟੀਗੇਸ਼ਨ ਕਰਵਾਈ ਸੀ, ਉਹਦੇ ਉੱਤੇ ਕੁਝ ਕੀਤਾ ਹੁੰਦਾ ਤੇ ਤਾਂ ਜਿਹੜੀ ਗੱਲ ਹੁੰਦੀ। ਦੂਜੀ ਗੱਲ ਆ, ਜਿਹੜਾ ਲਿਫਾਫਾ ਸੀ ਉਹ ਈਡੀ ਦੇ ਨਾਲ ਸੰਬੰਧਿਤ ਸੀਗਾ।
ਜੀ।
ਕੈਪਟਨ ਸਾਹਿਬ ਇਹੀ ਦੱਸ ਦੇਣ ਕਿ ਇਹਨਾਂ ਫਾਈਲਾਂ ਨੂੰ ਖੁਲਵਾਉਣ ਦੇ ਵਾਸਤੇ ਕੀ ਉਹਨਾਂ ਨੇ ਕੋਈ ਤਰੱਦਦ ਕੀਤਾ?
ਹੂੰ।
ਬਿਲਕੁਲ ਵੀ ਜਿਹੜਾ ਜੀ ਉਹ ਨਹੀਂ ਕੀਤਾ, ਕਿਉਂਕਿ ਜਿਹੜਾ ਮੁੱਖ ਮੰਤਰੀ ਸਰਕਾਰੀ ਰਿਹਾਇਸ਼ ਹੀ ਛੱਡ ਕੇ ਆਪਣੇ ਪ੍ਰਾਈਵੇਟ ਫਾਰਮ ਹਾਊਸ ਦੇ ਉੱਤੇ ਚਲੇ ਗਿਆ ਹੋਵੇ, ਉਹਨੂੰ ਸਰਕਾਰ ਜਾਂ ਲੋਕਾਂ ਤੋਂ ਕੀ ਲੈਣਾ ਦੇਣਾ ਹੋ ਸਕਦਾ ਜੀ?
ਜੀ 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 ਪੰਨੂ ਸਾਹਿਬ, ਇੱਕ ਸਵਾਲ ਹੋਰ ਹੈ, ਜਿਸ ਤਰੀਕੇ ਦੇ ਨਾਲ ਫਿਰ ਉਹੀ ਗੱਲ ਆਂਦੀ ਵੀ ਹੈ, ਬਿਆਨ ਜਿਹੜਾ ਬਹੁਤ ਜ਼ਿਆਦਾ ਇਸ ਟਾਈਮ ਹਾਈਲਾਈਟ ਹੋ ਰਿਹਾ ਹੈ ਕਿ ਕੈਪਟਨ ਸਾਹਿਬ ਨੇ ਇਹੋ ਜਿਹਾ ਬਿਆਨ ਦਿੱਤਾ ਲੱਕ ਤੋੜਨ ਵਾਲਾ। ਕੀ ਆਮ ਆਦਮੀ ਪਾਰਟੀ, ਜੇ ਆਪਾਂ ਲੱਕ ਤੋੜਨ ਵਾਲੀ ਗੱਲ ਨੂੰ ਸਪਲਾਈ ਚੇਨ ਮੰਨ ਲਈਏ ਕਿ ਸਪਲਾਈ ਚੇਨ ਤੋੜਨ ਦੀ ਗੱਲ ਕੀਤੀ, ਕੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਇਸ ਗੱਲ ਤੋਂ ਜਾਂ ਤੁਸੀਂ ਇਸ ਗੱਲ ਤੋਂ ਵਾਬਸਤਾ ਹੋ, ਇਸ ਗੱਲ ਤੋਂ ਸਹਿਮਤ ਹੋ? ਦੂਸਰੀ ਗੱਲ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀ ਹੈ ਮੁਹਿੰਮ ਸ਼ੁਰੂ ਕੀਤੀ ਹੈ ਨਸ਼ਾ ਛੁਡਾਊ ਵਾਲੀ ਇੱਕ, ਸੌਰੀ, ਨਸ਼ਾ ਨੂੰ ਜਿਹੜੇ ਰੋਕਣ ਵਾਲੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਉਹ ਸਭ ਨੂੰ ਲੈ ਕੇ ਨੱਥ ਪਾਉਣ ਦੀ ਗੱਲ ਕੀਤੀ ਹੈ, ਕੀ ਸਪਲਾਈ ਚੇਨ ਜਾਂ ਜਿਹੜਾ ਕਹਿ ਸਕਦੇ ਹਾਂ ਕਿ ਲੱਕ ਤੋੜਨ ਚ ਕਾਮਯਾਬ ਹੋਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ?
ਦੇਖੋ, ਅਸੀਂ ਇਹੋ ਜਿਹੇ ਕੋਈ ਵਾਅਦੇ ਖੁੰਡਾ ਲੈ ਆਊਂ, ਕੋਈ ਕਹਿੰਦਾ ਜੀ ਮੈਂ ਪਜਾਮੀ ਚੂਹੇ ਛੱਡ ਦੂੰਗਾ, ਕੋਈ ਕਹਿੰਦਾ ਜੀ ਮੈਂ ਲੱਕ ਤੋੜ ਦੂੰਗਾ, ਅਸੀਂ ਇਦਾਂ ਦਾ ਕੁਝ ਨਹੀਂ ਜਿਹੜਾ ਜੀ ਕਰਦੇ।
ਜੀ।
ਅਸੀਂ ਗਰਾਊਂਡ ਪੱਧਰ ਦੇ ਉੱਤੇ ਕੰਮ ਕਰ ਰਹੇ ਹਾਂ, ਜਿਹੜਾ ਯੁੱਧ ਟਾਈਪ ਦੇ ਨਾਲ ਲੜਿਆ ਜਾ ਰਿਹਾ, ਇਸੇ ਲਈ ਇਹਦਾ ਨਾਮ ਯੁੱਧ ਨਸ਼ਿਆਂ ਵਿਰੁੱਧ ਹੈ।
ਹੂੰ। ਜੀ। ਨਸ਼ਿਆਂ ਵਿਰੁੱਧ। ਹੂੰ ਹੂੰ।
ਅਸੀਂ ਹਰ ਪਿੰਡ ਤੱਕ ਪਹੁੰਚੇ ਹਾਂ, ਹਰ ਵਾਰਡ ਤੱਕ ਪਹੁੰਚੇ ਹਾਂ, ਔਰ ਹੁਣ ਅਸੀਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਨੇ ਪਿੰਡਾਂ ਦੇ ਰਖਵਾਲੇ, ਇੱਕ ਲੱਖ ਮੈਂਬਰ ਜਿਹੜਾ ਉਹ ਸਾਡੇ ਨਾਲ ਜੁੜ ਚੁੱਕਾ ਜੀ, ਰਜਿਸਟਰਡ ਹੋ ਚੁੱਕਾ ਜਿਹੜਾ ਇੱਕ ਲੱਖ ਮੈਂਬਰ।
ਹੂੰ। ਜੀ।
ਜਿਹੜੀ ਇਸ ਮੁਹਿੰਮ ਦਾ ਅਗਲਾ ਪਾਰਟ ਜਿਹੜਾ ਜੀ ਹੋਣਾ, ਅਸੀਂ ਪੜਾਅ ਦੇ ਵਿੱਚ ਇਸ ਯੁੱਧ ਨੂੰ ਲੜ ਰਹੇ ਹਾਂ।
ਹੂੰ।
ਅਸੀਂ ਨਸ਼ਾ ਕਰਨ ਵਾਲੇ ਗ੍ਰਾਮ ਗ੍ਰਾਮ ਵਾਲੇ ਫੜ ਫੜ ਕੇ ਅੰਦਰ ਨਹੀਂ ਦਿੱਤੇ ਜੀ, ਬਲਕਿ ਮਗਰਮੱਛ ਜਿਹੜੇ ਆ ਉਹ ਫੜੇ ਆ, ਵੱਡੇ ਲੋਕ ਜਿਹੜੇ ਆ ਉਹ ਫੜੇ ਆ।
ਜੀ। ਹੂੰ।
ਏ ਆਈ ਜੀ ਰਾਜਜੀਤ, ਠੀਕ ਆ, ਉਹ ਇੱਥੋਂ ਸ਼ਾਇਦ ਹੈ ਨਹੀਂ ਗਾ ਇਸ ਵੇਲੇ ਮੁਲਕ ਦੇ ਵਿੱਚ ਜਾਂ ਕਿੱਥੇ ਆ ਕਿੱਥੇ ਨਹੀਂ। ਜੇ ਉਹਨਾਂ ਨੂੰ ਭਾਜੜਾਂ ਪਾਈਆਂ ਨੇ ਤਾਂ ਮੌਜੂਦਾ ਸਰਕਾਰ ਨੇ ਹੀ ਜਿਹੜੀਆਂ ਪਾਈਆਂ ਨੇ।
ਜੀ।
ਭਾਵ ਕਿ ਹਰ ਪੁਆਇੰਟ ਆਫ View ਤੋਂ ਅਸੀਂ ਜਿਹੜਾ ਜੀ ਉਹ ਯੁੱਧ ਲੜਿਆ, ਔਰ ਯੁੱਧ ਲੜਾਂਗੇ ਉਦੋਂ ਤੱਕ ਜਦੋਂ ਤੱਕ ਪੰਜਾਬ ਦੇ ਵਿੱਚੋਂ ਜਿਹੜਾ ਜੀ ਉਹ ਨਸ਼ੇ ਦਾ ਅਸੀਂ ਇਹਨੂੰ ਖਾਤਮਾ ਨਹੀਂ ਕਰ ਦਿੰਦੇ।
ਜੀ ਜੀ ਬਹੁਤ ਬਹੁਤ ਧੰਨਵਾਦ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।